ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਇਹ ਕਣਕ ਹੈਗੀ ਜੀ 826 ਵੈਰਾਈਟੀ PVW, ਜਿਹੜੀ ਕਿ ਆਪਾਂ ਇਸ ਵਾਰ ਪਹਿਲੀ ਵਾਰ ਲਗਾਈ ਸੀ। ਔਰ ਇਸ ਵਾਰ ਜਿਹੜਾ ਨਵਾਂ ਬੀਜ ਆਇਆ ਸੀ, ਬਹੁਤ ਹੀ ਜ਼ਿਆਦਾ ਚਰਚਾ ਦੇ ਵਿੱਚ ਰਿਹਾ ਵਾ, 826 PVW। ਇਸ ਵਕਤ ਤੁਸੀਂ ਕਣਕ ਵੇਖ ਸਕਦੇ ਹੋ ਕਿ ਇਹ ਲਗਭਗ ਹਫ਼ਤੇ ਦੇ ਵਿੱਚ ਵਿੱਚ ਪੱਕ ਜੇਗੀ। ਐ ਸੁਨਹਿਰੀ ਰੰਗ ਹੋ ਗਿਆ ਵਾ ਖੇਤ ਦਾ, ਵੇਖ ਸਕਦੇ ਹੋ ਤੁਸੀਂ, ਤੇ ਬਹੁਤ ਹੀ ਸੋਹਣੀ ਲੱਗੀ ਹੈ। ਔਰ ਮਾਤਰ 32 ਕਿਲੋ ਬੀਜ ਬੀਜਿਆ ਸੀ ਇਹਦੇ ਵਿੱਚ ਪਰ ਏਕੜ ਦੇ ਹਿਸਾਬ ਦੇ ਨਾਲ, ਤੇ ਹੈਪੀ ਸੀਡਰ ਦੇ ਨਾਲ ਇਹਦੀ ਕੀਤੀ ਸੀ ਬਿਜਾਈ, ਤੇ ਨਾ ਹੀ ਇਹ ਕਣਕ ਡਿੱਗੀ ਏ, ਕਿਉਂਕਿ ਦੋ ਤਿੰਨ ਵਾਰੀ ਮੀਂਹ ਦਾ ਹੱਲਾ ਵੀ ਹੋ ਗਿਆ ਸੀ ਤੇ ਗੜੇਮਾਰੀ ਵੀ ਹੋਈ ਸੀ, ਤੇ ਡਿੱਗਣ ਤੋਂ ਵੀ ਬਚਾਅ ਹੋ ਗਿਆ ਇਸ ਵਾਰ। ਇਹ 4 ਨਵੰਬਰ 2023 ਨੂੰ ਬੀਜੀ ਸੀ, ਤੇ ਦੂਜੀਆਂ ਵੈਰਾਈਟੀਆਂ ਨਾਲੋਂ ਕਹਿੰਦੇ ਹਫ਼ਤਾ 10 ਦਿਨ ਅਗੇਤਰੀ ਪੱਕ ਜਾਂਦੀ ਏ। ਤੇ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਇਹ ਸੁਨਹਿਰੀ ਹੋ ਗਈ ਏ। ਇਹ 2 ਤੋਂ 2.5 ਏਕੜ ਥਾਂ ਦੀ ਬਿਜਾਈ ਕੀਤੀ ਸੀ। ਤੇ ਹੋਰ ਤੁਹਾਨੂੰ ਮੂੰਜਰਾਂ ਦਿਖਾ ਦਿੰਦਾ ਇਹਦੀਆਂ। ਵੇਖ ਸਕਦੇ ਹੋ, ਮੂੰਜਰ ਇਹਦੀ ਕਾਫੀ ਲੰਬੀ ਵੀ ਹੈ ਤੇ ਚੌੜੀ ਵੀ ਹੈ, ਔਰ ਦਾਣਾ ਵੀ ਬਹੁਤ ਹੀ ਮੋਟਾ ਇਹਦੇ ਵਿੱਚ। ਦਾਣਾ ਤੁਸੀਂ ਵੇਖ ਸਕਦੇ ਹੋ। ਔਰ ਦਾਣੇ ਦੀ ਕੁਆਲਿਟੀ ਵੀ ਚੰਗੀ ਹੈ। ਸੋ ਹੁਣ ਹਫ਼ਤੇ ਤੱਕ ਵੱਢਾਂਗੇ ਤਾਂ ਫਿਰ ਪਤਾ ਲੱਗੂਗਾ ਕਿੰਨਾ ਕੁ ਝਾੜ ਦਿੰਦੀ ਏ। ਤੇ ਜਿਨ੍ਹਾਂ ਕਿਸਾਨ ਭਰਾਵਾਂ ਨੇ ਵੱਢ ਲਈ ਏ, ਉਹਨਾਂ ਦੇ ਮੁਤਾਬਿਕ 25-26 ਕੁਇੰਟਲ ਇਸ ਵਕਤ ਇਹ ਝਾੜ ਦੇ ਰਹੀ ਏ, ਕਿਉਂਕਿ ਇਸ ਵਾਰ ਠੰਡ ਵੀ ਜ਼ਿਆਦਾ ਪੈ ਗਈ ਸੀ, ਜਿਹਦਾ ਝਾੜ ਵਧਣ ਦਾ ਕਾਰਨ ਜ਼ਿਆਦਾ ਦੱਸ ਰਹੇ ਨੇ ਮਾਹਿਰ। ਸੋ ਆਪਾਂ ਅੱਜ ਤੋਂ 7-8 ਦਿਨਾਂ ਤੋਂ ਬਾਅਦ ਇਹ ਕਣਕ ਵੱਢਾਂਗੇ ਤਾਂ ਫਿਰ ਪਤਾ ਲੱਗੂਗਾ ਕਿ ਕੀ ਝਾੜ ਦਿੰਦੀ ਏ। ਸੋ ਹੁਣ ਵੱਢਣ 'ਤੇ ਪਤਾ ਲੱਗੂ। ਧੰਨਵਾਦ।